ਮਾਣ ਮੰਗੋ, ਤਾਣ ਮੰਗੋ, ਧਨ ਲਖਮੀ ਸੁਤ ਦੇ। ਜੋ ਜੋ ਮੰਗੇਗਾ ਉਹ ਗੁਰੂ ਦੇ ਕੋਲੋਂ ਮਿਲੇਗਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਸਵਾਰਤ।
ਦਾਲ ਸੀਧਾ ਮਾਂਗੋ ਘਿਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਜੋ ਗੁਰੂ ਤੋਂ ਮੰਗੇਗਾ ਉਹੀ ਮਿਲੇਗਾ। ਗੁਰੂ ਦੇ ਭੰਡਾਰੇ ਜਿਹੜੇ ਨੇ ਉਹ ਭਰੇ ਪਏ ਨੇ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਸੁਖਮਨੀ ਸਾਹਿਬ ਜੀ ਦੀ ਅਸ਼ਟਪਦੀ ਦਾ ਇਹ ਸ਼ਬਦ ਹੈ ਕਿ ਜੋ ਵੀ ਤੂੰ ਗੁਰੂ ਕੋਲੋਂ ਮੰਗੇਗਾ ਉਹੀ ਮਿਲੇਗਾ। ਹਰ ਦਾਤ ਜਿਹੜੀ ਹੈ ਉਹ ਗੁਰੂ ਦੇ ਕੋਲ ਮੌਜੂਦ ਹੈ, ਪਰ ਮੰਗਣ ਦਾ ਤਰੀਕਾ ਆਉਣਾ ਜਿਹੜਾ ਉਹ ਅਤੀ ਜ਼ਰੂਰੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਜਾ, ਤੇਰੀ ਇਸ ਜਾਨਵਰ ਨੂੰ ਵੀ ਰਾਜ ਭਾਗ ਬਖਸ਼ਿਸ਼ ਕਰ ਦਿੱਤਾ ਹੈ। ਅਸੀਸ ਲੈ ਕੇ ਆਪਣੇ ਘਰ ਨੂੰ ਚਲਾ ਗਿਆ। ਸਮਾਂ ਜਿਹੜਾ ਉਹ ਲੰਘਦਾ ਗਿਆ। ਸਮਾਂ ਆ ਗਿਆ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ। ਔਰੰਗਜ਼ੇਬ ਦੇ ਨਾਲ ਜੰਗਾਂ ਹੋਈਆਂ, ਸਤਿਗੁਰੂ ਜੀ ਨੇ ਆਪਣੀ ਵਿਜੇ ਹਾਸਲ ਕੀਤੀ, ਜਿੱਤ ਹੋਈ। ਹੁਣ ਰਾਜ ਜਿਹੜਾ ਮਿਲ ਗਿਆ ਬਹਾਦਰ ਸ਼ਾਹ ਨੂੰ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਹਾਦਰ ਸ਼ਾਹ ਦੀ ਮਦਦ ਕੀਤੀ, ਉਹਨੂੰ ਰਾਜ ਭਾਗ ਦਵਾਇਆ। ਉਹਨੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਿੱਚ ਸੇਵਾ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਫਰਿਆਦ ਕੀਤੀ, ਸਤਿਗੁਰੂ ਮੇਰੇ ਪਿਤਾ ਦੀਆਂ ਗਲਤੀਆਂ ਨੂੰ ਨਾ ਚਿਤਾਰਿਓ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਮੈਨੂੰ ਮਦਦ ਕਰੋ, ਮੈਨੂੰ ਰਾਜ ਭਾਗ ਦਵਾ ਦਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਹਰ ਬਿਰਦ ਸੁਆਮੀ ਸੰਦਾ। ਜੋ ਗੁਰੂ ਦੇ ਘਰ ਦੇ ਵਿੱਚ ਆਇਆ ਹੈ, ਗੁਰੂ ਆਪਣੇ ਚਰਨਾਂ ਦੇ ਵਿੱਚ ਉਹਨੂੰ ਜਗ੍ਹਾ ਜਿਹੜੀ ਹੈ ਉਹ ਬਖਸ਼ਿਸ਼ ਕਰੇਗਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਿੱਚ ਫਰਿਆਦ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਹਾਦਰ ਸ਼ਾਹ ਨੂੰ ਰਾਜ ਦਵਾਇਆ। ਜਿਸ ਵਕਤ ਸਤਿਗੁਰੂ ਜੀ ਨੰਦੇੜ ਦੀ ਧਰਤੀ ਨੂੰ ਜਾਣ ਲੱਗੇ ਨਾ, ਫਿਰ ਬਹਾਦਰ ਸ਼ਾਹ ਨੇ ਆਪਣੇ ਕੋਲ ਸੱਦਿਆ ਸਤਿਗੁਰੂ ਜੀ ਨੂੰ ਕਿ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ। ਜਿਸ ਵਕਤ ਆਏ, ਬਹਾਦਰ ਸ਼ਾਹ ਤੇ ਉਹਦੀ ਪਤਨੀ ਜਿਹੜੇ ਨੇ ਉਹ ਬੈਠੇ ਤਖਤ ਤੇ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬੜਾ ਸਤਿਕਾਰ ਮਾਨ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਹਾਦਰ ਸ਼ਾਹ ਨੂੰ ਵੇਖ ਕੇ ਤੇ ਉਹਦੀ ਪਤਨੀ ਨੂੰ ਵੇਖ ਕੇ ਸਤਿਗੁਰੂ ਜੀ ਮੁਸਕਰਾਏ। ਬਹਾਦਰ ਸ਼ਾਹ ਕਹਿਣ ਲੱਗਾ, ਸਤਿਗੁਰੂ ਕੋਈ ਗਲਤੀ ਹੋ ਗਈ ਹੈ? ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਸਤਿਗੁਰੂ ਤੁਸੀਂ ਹੱਸੇ ਹੋ, ਮੁਸਕਰਾਏ ਹੋ, ਕਾਰਨ ਕੀ ਹੈ? ਸਤਿਗੁਰੂ ਜੀ ਕਹਿਣ ਲੱਗੇ, ਭਾਈ ਵੈਸੀ ਹੈ, ਨਹੀਂ ਕੋਈ ਗੱਲ ਨਹੀਂ ਹੈ। ਦੁਬਾਰਾ ਫਿਰ ਕਹਿਣ ਲੱਗਾ, ਨਹੀਂ ਸਤਿਗੁਰੂ ਜੀ ਉਹ ਮੇਰੇ ਮਨ ਦੇ ਵਿੱਚ ਕੋਈ ਸ਼ੰਕਾ ਬਹਿ ਗਈ ਹੈ, ਕਿਰਪਾ ਕਰੋ ਸ਼ੰਕਾ ਨਿਵਰਤ ਕਰ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਬਹਾਦਰ ਸ਼ਾਹ ਨਹੀਂ ਕੋਈ ਗੱਲ ਨਹੀਂ। ਤੀਸਰੀ ਵਾਰ ਜਿਸ ਵਕਤ ਪੁੱਛਿਆ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਲਿਆ ਜਿਹੜਾ ਅੱਜ ਤੈਨੂੰ ਰਾਜ ਭਾਗ ਮਿਲਿਆ ਨਾ, ਇਹ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਦੇ ਘਰ ਵਿੱਚ ਤੂੰ ਇੱਕ ਦਿਨ ਸੇਵਾ ਕੀਤੀ ਹੈ। ਇੱਕ ਦਿਨ, ਇੱਕ ਦਿਨ ਦੀ ਸੇਵਾ ਦੇ ਨਾਲ ਤੈਨੂੰ ਰਾਜ ਭਾਗ ਬਖਸ਼ਿਸ਼ ਕਰ ਦਿੱਤਾ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਨੇ। ਇੱਕ ਦਿਨ ਦੀ ਸੇਵਾ ਕੀਤੀ ਹੈ। ਜਦੋਂ ਮਨ ਕਰਕੇ ਜੀਵ ਗੁਰੂ ਨੂੰ ਚੇਤੇ ਕਰੇਗਾ, ਸੇਵਾ ਕਰੇਗਾ, ਸਿਮਰਨ ਕਰੇਗਾ, ਫਿਰ ਸਤਿਗੁਰੂ ਜੀ ਕਹਿ ਰਹੇ ਨੇ, ਕਿਨ ਕਾ ਏਕ ਜਿਸ ਜੀਅ ਬਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਕਿਤੇ ਕਿਨਕਾ ਕੋ ਮਾਤਰ ਗੁਰੂ ਦਾ ਨਾਮ ਸਾਡੇ ਮਨ ਹਿਰਦੇ ਦੇ ਅੰਦਰ ਵਸ ਜਾਏ, ਉਹ ਜੀਵਨ ਜਿਹੜਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਕਹਿਣ ਲੱਗੇ, ਤੂੰ ਇੱਕ ਦਿਨ ਸੇਵਾ ਕੀਤੀ ਹੈ, ਇੱਕ ਦਿਨ ਦੀ ਸੇਵਾ ਦੇ ਨਾਲ ਤੈਨੂੰ ਰਾਜ ਤੇ ਭਾਗ ਮਿਲ ਗਿਆ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਲਿਆ ਜਿਹੜੇ ਤੇਰੇ ਨਾਲ ਤੇਰੀ ਬੇਗਮ ਬੈਠੀ ਹੈ ਨਾ, ਇਹ ਉਹ ਪਸ਼ੂ ਹੈ ਜਿਸ ਦੇ ਤੂੰ ਭਲੇ ਦੇ ਲਈ ਸਤਿਗੁਰਾਂ ਦੇ ਚਰਨਾਂ 'ਚ ਫਰਿਆਦ ਕੀਤੀ ਤੇ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਨੇ ਇਸ ਤੇਰੇ ਜਾਨਵਰ ਨੂੰ ਤੇਰੇ ਬਰਾਬਰ ਦੀ ਰਾਜ ਜਿਹੜਾ ਉਹ ਬਖਸ਼ਿਸ਼ ਕਰ ਦਿੱਤਾ।
ਜਿਹੜੀ ਤੇਰੇ ਨਾਲ ਤੇਰੀ ਪਤਨੀ ਬੈਠੀ ਹੈ ਤੇਰੀ, ਉਹੀ ਇਹ ਪਸ਼ੂ ਹੈ ਜਿਹਨੇ ਤੇਰੇ ਨਾਲ ਗੁਰੂ ਦੇ ਘਰ ਵਿੱਚ ਸੇਵਾ ਕੀਤੀ ਹੈ ਤੇ ਗੁਰੂ ਨੇ ਉਸ ਤੇਰੇ ਜਨਮ ਨੂੰ ਵੀ ਰਾਜ ਭਾਗ ਦੀ ਦਾਤ ਜਿਹੜੀ ਹੈ ਉਹ ਬਖਸ਼ਿਸ਼ ਕਰ ਦਿੱਤੀ ਹੈ। ਗੁਰੂ ਦੇ ਕੋਲੋਂ ਜੋ ਮੰਗੇਗਾ ਉਹੀ ਮਿਲੇਗਾ। ਗੁਰੂ ਦੇ ਭੰਡਾਰੇ ਜਿਹੜੇ ਨੇ ਉਹ ਭਰੇ ਪਏ ਨੇ, ਪਰ ਮੰਗਣ ਦਾ ਤਰੀਕਾ ਜਦੋਂ ਆ ਗਿਆ ਫਿਰ ਹਰ ਦਾਤ ਜਿਹੜੀ ਹੈ ਗੁਰੂ ਦੇ ਕੋਲੋਂ ਪ੍ਰਾਪਤ ਹੋਵੇਗੀ। ਸੋ ਗੁਰਸਿੱਖ ਪਰਿਵਾਰ ਨੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ, ਬੱਚਿਆਂ ਦੇ ਪਰਿਵਾਰ ਦੇ।